ਲਓ ਜੀ, ਐਸ ਐਮ ਗਿਆ ਖੁੱਲ, 10 ਵੱਜ ਗਏ ਆ, ਓਪਨ ਹੋ ਗਿਆ ਜੀ। ਤੇ ਆਪਾਂ ਘੁੰਮਦੇ ਇੱਥੇ, ਬਾਕੀ ਹੈ ਨਹੀਂ ਕੋਈ। ਲਓ ਜੀ, ਆਹ ਸ਼ਿਕਾਰੀ ਦੇਖੋ ਸਾਡਾ ਸ਼ਿਕਾਰੀ। ਲਓ ਜੀ, ਆ ਸਾਡੀ ਲੇਡੀਜ਼।
ਹੁਣ ਸਾਡਾ ਟਾਈਮ ਆ ਗਿਆ, ਰਵੀ ਲੱਗਾ ਗਿਫਟ ਲੈ ਕੇ।
ਲੁੱਟ ਲਓ, ਲੁੱਟ ਲਓ, ਮੇਲਾ ਲੁੱਟ ਲਓ, ਲੁੱਟ ਲਓ, ਲੈ ਲਾ। ਹਾਂਜੀ, ਖੇਲੋ ਖੇਲੋ ਮੇਰਾ ਪੁੱਤ, ਜੋ ਕਰਨਾ ਕਰ ਲਓ, ਘੰਟਾ ਡੇਢ ਘੰਟਾ, ਜੋ ਤੈਨੂੰ ਪਸੰਦ ਆ ਚੀਜ਼ ਲਈ ਜਾਈਂ। ਤੁਹਾਨੂੰ ਵੀ ਬਹੁਤ ਬਹੁਤ ਜੀ, ਮਿਸ you. ਲਓ ਜੀ, ਲਓ ਜੀ, ਸ਼ੁਰੂਆਤ ਹੋ ਗਈ ਆ ਮੇਲਾ ਲੁੱਟਣ ਦੀ। ਵੀ ਆਪਣੀ ਪਸੰਦ ਦਾ ਜੋ ਲੈਣਾ ਲਈ ਜਾਓ, ਸਾਨੂੰ ਨਾ ਕਿਹੋ।
ਨਿਆਣੇ ਵੀ ਠੀਕ ਹੈ। ਸਾਨੂੰ ਨਾ ਕਿਹੋ।
ਸਾਨੂੰ ਨਾ ਕਿਹੋ ਕਿ ਤੁਸੀਂ ਇੱਥੇ ਆਓ। ਆਪਣੀ ਪਸੰਦ ਦਾ ਦੇਖ ਕੇ ਤੇ ਤੁਸੀਂ ਸਮਾਨ ਲਈ ਜਾਓ। ਜਨਤਾ ਆਪਣੇ ਕੁੱਤੇ ਵੀ ਲੈ ਕੇ ਆਈ ਹੋਈ ਆ। ਲਓ ਜੀ, ਦਿਖਾਤਾ, ਦਿਖਾਤਾ। ਲਓ ਜੀ, ਸਾਰਕਾ ਪ੍ਰਾਪਤੀ ਹੁਣ ਝੂਲੇ ਤੇ ਝੂਟੇ ਲੈਣਗੇ ਤੇ ਅਸੀਂ ਘੁੰਮ ਲੈਣਾ ਆ। ਇਹਨਾਂ ਝੂਟੇ ਦਵਾ ਦੇ। ਹੈਂ? ਸੋਹਣਾ ਵੱਡਾ ਹੈਗਾ ਸੀ ਮੋਲ। ਉਹਨੂੰ ਆ ਲੈਣ ਉਹਨੂੰ। ਚੱਲ ਕੋਈ ਨਹੀਂ, ਰਹਿਣ ਦੇ, ਬਾਅਦ ਚ, ਬਾਅਦ ਚ ਸਟਾਰਬਕਸ ਪੀਣਾ। ਦੇਖੋ ਜੀ, ਸਟਾਰ ਬਾਅਦ ਚ, ਬਾਅਦ ਚ, ਪਹਿਲਾਂ ਘੁੰਮ ਲਓ। ਕੀ ਕੀ ਕਹਿੰਦੀ ਆ? ਅਜੇ ਓਪਨ ਹੁੰਦਾ ਹੈ ਸਾਰਾ। ਹਾਂ, ਹੀਰੋ ਫੋਟੋ ਕਰਾਉਂਦੇ ਹੋਏ ਕੱਲਾ ਹੀ ਕਰੀ ਜਾਂਦਾ ਪਹਿਲਾਂ, ਹੁਣ ਕਹਿੰਦਾ ਆ ਜਾ, ਆ ਜਾ, ਦੇਖ ਲਾ।
ਦੇਖ ਲਿਆ ਨਾ, ਉਹ ਲੈ ਉਹ ਤਾਂ ਫੋਟੋ ਕਰਾਉਣ ਨੂੰ ਕਿੰਨਾ ਵਧੀਆ।
ਆਹੋ, ਵਧੀਆ ਮਾਹੌਲ ਆ ਨਾ।
ਲੰਡਨ ਵਾਲਿਆਂ ਨਾਲ ਖਿੱਚੋ ਮਾੜਾ ਜਿਹਾ।
ਹੈਂ?
ਲੰਡਨ ਵਾਲਿਆਂ ਨਾਲ ਖਿੱਚੋ ਮਾੜਾ।
ਹਾਂ, ਜਾ ਕੇ ਲਾ ਲਾ ਮਾੜਾ। ਅਰੇ ਪਰ ਪਤਾ ਨਹੀਂ ਕਹਿੰਦਾ ਫੋਨ ਤੇ ਲੱਗੀ ਹੋਈ। ਕੌਣ ਹੈ? ਮੰਮਾ? ਲਓ ਜੀ, ਪੌੜੀਆਂ ਚੜ੍ਹ ਕੇ ਵੀ ਕਰਾ ਸਕਦੇ, ਪੌੜੀਆਂ ਚੜ੍ਹ ਕੇ ਉੱਪਰ ਨੂੰ। ਦੇਖੋ ਬਈ, ਕੀਤੀ ਉਸ ਬੰਦਿਆਂ ਨੇ ਜਿਹੜੇ ਮਨਾਉਂਦੇ ਆ ਕ੍ਰਿਸਮਸ, ਦੇਖੋ ਤਾਂ। ਮੈਂ ਕਿਹਾ ਕਹਿਰ ਕੀਤਾ, ਕਹਿਰ।
ਤਿਆਰ ਹੀ ਕੀਤਾ ਰਿੰਪਲ, ਆ ਦੇਖ। ਬਾਹਲੀ ਸਜਾਈ ਹੋ। ਲਓ ਜੀ ਦੇਖੋ, ਬੜਾ ਵਧੀਆ ਕੀਤਾ ਬਈ, ਬੜਾ ਵਧੀਆ। ਹੱਥ ਤੱਕ ਕੋਕਾ ਗਾਡਰ। ਅੱਛਾ, ਐਂਟਰੈਂਸ ਇਦਾਂ ਇੱਥੋਂ ਦੀ ਐਂਟਰੈਂਸ ਹੈ।
ਅੰਦਰ ਜਾਣਾ ਪੈਣਾ ਆਪਾਂ ਨੂੰ, ਜਾਣਾ ਪੈਣਾ ਅੰਦਰ।
ਦੇਖੋ, ਬੜੀ ਵਧੀਆ ਆ ਵੀ ਬਹੁਤ ਸੋਹਣਾ ਹੈ। ਗੱਲਬਾਤ ਓਕੇ ਕੀਤੀ ਆ ਬੰਦਿਆਂ ਨੇ। ਦੇਖੋ ਤਾਂ ਹਿਰਨ ਕਿੱਡਾ ਵੱਡਾ ਬਣਾਇਆ ਆ। ਇੱਧਰ ਵੀ ਤੇ ਇੱਧਰ ਵੀ ਹਿਰਨ, ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ ਬਈ। ਫਿਲਪੀਨ ਚ ਪਹਿਲੀ ਵਾਰੀ ਇੰਨੀ ਵਧੀਆ ਡੈਕੋਰੇਸ਼ਨ ਦੇਖੀ ਹੈ ਇੱਥੇ। ਪ੍ਰਾਪਤੀ ਉਧਰ ਨੂੰ ਨਾ ਡਿੱਗ ਨਾ ਜਾਏਗੀ ਵਿੱਚ। ਬਹੁਤ ਸੋਹਣੀ ਆ। ਚਲੋ ਆਜੋ, ਹੁਣ ਦੇਖ ਲਿਆ ਨਾ ਇਹ। ਜੇ ਆਪਾਂ ਅੰਦਰ ਵੜੇ ਫਿਰ ਟਾਈਮ ਬਹੁਤ ਵੇਸਟ ਹੋਣਾ। ਆਜੋ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ ਬਈ। Happy holiday.
ਉਹਦੇ ਤੁਰ ਕੇ ਆ, ਤੇਰੀ ਵੀਡੀਓ ਬਣਾਵਾਂ।
ਹੈਂ, ਐਕਸ਼ਨ ਹੀ ਮਾਰਿਆ ਪ੍ਰਾਪਤੀ ਨੇ, ਪ੍ਰਾਪਤੀ ਨੇ ਐਕਸ਼ਨ ਹੀ ਮਾਰਿਆ ਇਦਾਂ। ਕਰੋ ਤਾਂ ਕਿੱਦਾਂ ਕੀਤੀ ਬੂਬੀ ਸੋਹਣੀ ਸਮਾਈਲ। ਸਾਰਕਾ, ਸਾਰਕਾ ਨੂੰ ਨਹੀਂ ਕਰਾਉਣੀ, ਇਹਦੇ ਘੁੱਲਾ ਬਣਨਾ ਪੈਂਦੀ ਮੋਰੇ। ਮਾੜੀ ਨੂੰ ਫੋਟੋ ਕਰਾਉਣੀ ਚੱਜ ਦੀ ਇਹ, ਇਹਨੂੰ ਕਰਾਉਣੀ ਨਹੀਂ ਆਉਂਦੀ ਫੋਟੋ। ਇੱਧਰ ਫੋਟੋ ਕਰਾਉਣਾ ਆਇਆ ਇਹ ਤਾਂ ਮਿੱਤਰ। ਬਾਹਰਲੇ ਦੇਸ਼ 'ਚ ਤਾਂ ਇਹ ਆਏ ਵਾਹ ਬੰਦੇ, ਇਹਨਾਂ ਦੇ ਰਹਿਣ ਯੋਗ ਨਹੀਂ ਕਹਿੰਦੇ ਇਹ ਦੇਸ਼, ਇਹਨਾਂ ਦੇ ਰਹਿਣ ਯੋਗ ਦੇਸ਼ ਨਹੀਂ ਇਹ। ਆਹ ਬੰਦੇ ਸਾਡੇ ਥੱਕ ਗਏ ਆ।
ਨਹੀਂ ਨਹੀਂ, ਥੱਕੇ ਨਹੀਂ ਹੈਗੇ ਅਸੀਂ, ਦੇਖ ਰਹੇ
ਹਾਂ, ਲੱਤਾਂ ਦੇ ਕਾਂ ਉਤਰ ਗਏ ਇਹਦੇ, ਲੱਤਾਂ ਦੇ ਕਾਂ ਉਤਰ ਗਏ।
ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਆ, ਦੇਖ ਕੇ ਬਹੁਤ ਰੂਹ ਖੁਸ਼ ਹੋ ਰਹੀ ਆ।
ਅੱਛਾ, ਕੀ ਕੀਤਾ ਜਾਵੇ, ਰੂਹ ਖੁਸ਼ ਹੋ ਗਏ।
ਹਾਂਜੀ, ਰੂਹ ਖੁਸ਼ ਤੇ ਸ਼ਾਮ ਨੂੰ ਵਾਈਨ ਪੀਤੀ ਜਾਊਗੀ ਅੱਜ।
ਆਹ ਦਿਲ ਹੀ ਕਹਿੰਦਾ। ਦੇਖੋ।
ਬਹੁਤ ਵਧੀਆ ਚੀਜ਼ ਹੈ।
ਕਿੱਦਾਂ ਕਿੱਦਾਂ?
ਫੋਲੋ ਮੀ। ਦੀਪੂ ਨੂੰ ਕਹੋ ਫੋਲੋ ਮੀ।
ਚਲੋ ਆ ਜਾਓ ਹੁਣ, ਚਲੋ। ਲਓ ਜੀ, ਸਾਰਕਾ ਦਾ ਫੁੱਲ ਤਿਆਰ ਹੋ ਗਿਆ। ਵਾਓ, ਸਾਰਕਾ ਦਾ ਫੁੱਲ ਲੈ ਬਈ ਸਾਰਕਾ। ਦੇਖੋ ਸਾਰਕਾ ਉਹਦੇ ਖਾਣ ਨੂੰ ਫਿਰਦੀ ਕੱਚ ਰਾਹੀਂ, ਇਹ ਤਾਂ ਸ਼ੀਸ਼ੇ ਨੂੰ ਟੱਪਣ ਨੂੰ ਫਿਰਦੀ ਆ। ਵਾਓ, ਸਾਰਿਕਾ ਫਲਾਵਰ ਬਣ ਗਿਆ। ਉਧਰ ਹੈਲੋ ਕਿਟੀ।
ਮੈਂ ਬਹੁਤ ਕਲਰ ਯੂਜ਼ ਕਰਨੇ, ਬਹੁਤ ਕਲਰ।
ਬਸ ਇੰਨੇ ਕਲਰ ਹੋਣੇ ਆ, ਹੋਰ ਜ਼ਿਆਦਾ ਨਹੀਂ ਕਲਰ ਹੋਣੇ। ਫੜ ਲਾ।
ਇਦਾਂ ਪੈਕ ਕਰਕੇ ਦੇਣੇ। ਓਈ ਆ ਗਏ ਆ ਆਪਾਂ, ਪਹੁੰਚ ਗਏ ਆ ਜੀ, ਪਹੁੰਚ ਗਏ ਆ ਆਪਣੀ ਮੰਜ਼ਿਲ ਤੇ। ਸਾਰਕਾ ਪਹੁੰਚ ਗਏ ਓਏ, ਸਾਰਕਾ ਪਹੁੰਚ ਗਏ ਓਏ, ਸਾਰਕਾ ਪਹੁੰਚ ਗਏ ਸਲਾਈਡ ਤੇ ਓਏ।
ਦੀਪੂ, ਉਹ ਦੂਜੇ ਚ ਵੀ ਹੁੰਦੇ, ਟੂਬ ਜਿਹੇ ਚ ਲੰਮੇ ਪੈ ਗਏ।
ਆ ਬੰਦਾ ਖੜਾ ਹੋ ਗਿਆ ਵੀ ਇੱਥੇ ਕਿਉਂ? ਲਓ ਜੀ, ਆਪਾਂ ਪਹੁੰਚ ਗਏ ਆ ਜੀ। ਦੇਖੋ ਸਾਨੂੰ ਐਕਵਾ ਪਲਾਨਟ ਸਾਰੇ ਤੇ ਸਲਾਈਡਾਂ ਇੱਥੇ ਬਹੁਤ ਆ।
ਆ ਜਾਓ ਜੀ, ਘੁਮਾਈਏ ਤੁਹਾਨੂੰ। ਮਾਰੋ ਚੁੱਭੀਆਂ।
ਸਲਾਈਡਾਂ ਲਾਉਂਦੇ ਆ ਹੁਣ ਚੰਗੀ ਤਰ੍ਹਾਂ, ਸਾਰੀਆਂ ਸਲਾਈਡਾਂ ਆਪਾਂ ਕਰਨੀਆਂ ਆ, ਰਹਿਣ ਨਹੀਂ ਦੇਣੀ ਕੋਈ, ਛੱਡਣੀ ਕੋਈ ਨਹੀਂ ਆਪਾਂ।
ਨਹੀਂ ਕੋਈ ਨਹੀਂ।
ਆਜੋ ਆਜੋ, ਆਪਣੇ ਪੰਜਾਬੀ ਬੰਦੇ ਵੀ ਆਇਓ ਵਿੱਚ ਦੇਖੋ। ਲਓ ਜੀ, ਐਕਵਾ ਪਲਾਨਟ।
ਮੇਰੀ ਵੀ ਬਣਾਓ, ਮੇਰੀ ਵੀ।
ਲਓ ਜੀ, ਐਕਵਾ ਪਲਾਨਟ ਮਸੀ ਪਹੁੰਚੇ ਆ, ਮਸੀ ਪਹੁੰਚੇ ਆ।
ਜੇ ਆਨਲਾਈਨ
ਲਓ ਜੀ, ਘੜੀਆਂ ਮਿਲ ਗਈਆਂ ਸਾਨੂੰ ਸਮਾਰਟ ਵਾਚ ਇੱਥੋਂ। ਹੁਣ ਸਮਾਰਟ ਵਾਚ ਲਾਈ ਜਾਊਗੀ ਕੱਲੇ ਕੱਲਿਆਂ ਦੇ।
ਪਹਿਲਾਂ ਪਾ ਕੇ ਜਾਣਾ ਅੰਦਰ।
ਆ ਲਓ ਜੀ, ਇੱਕ ਇੱਕ ਪਾਓ।
ਪਾਉਂਦੇ ਪਾਉਂਦੇ ਰੌਲਾ।
ਲਓ ਜੀ, ਆਪਣੀ ਆਪਣੀ ਘੜੀ ਲਓ।
ਰਵੀ ਬਹੁਤ ਚਲਾਕ ਆ।
ਕਾਹਲੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ।
ਇਸ ਟਾਈਮ ਚ ਕੁਛ ਨਹੀਂ ਲੈ ਕੇ ਦਿੱਤਾ, ਇੱਥੇ ਘੜੀਆਂ
ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ, ਆਰਾਮ ਨਾਲ, ਆਰਾਮ।
ਵੰਡਦਾ।
ਵੇਟ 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 ਨਹੀਂ ਕਰਨਾ ਭਾਜੀ।
ਟੁੱਟੇ ਦੇ 300 ਦਾ ਫਾਈਨ ਹੈ, ਧਿਆਨ ਰੱਖਿਓ। ਉਹ ਭਰਾਵਾ, ਇਹਦਾ ਜੰਗਲਾ ਜਿਹਾ ਖੋਲ ਇੱਥੋਂ। ਆਹ ਜੈ ਤੂੰ ਧੱਕਾ ਕਰ ਲੈਣਾ।
ਕੋਈ ਨਹੀਂ, ਕੋਈ ਨਹੀਂ। ਰਵੀ ਮਿਲੀਆਂ ਵੀ ਫ੍ਰੀ ਘੜੀਆਂ, ਸਮਾਰਟ ਵਾਚ ਵੰਡਦਾ ਫਿਰਦਾ ਤੇ।
ਗੇਟ ਭਾਜੀ ਆ, ਛੱਡੇ ਛੱਡੇ, ਖੁੱਲ ਗਿਆ, ਖੁੱਲ ਗਿਆ।
ਹੋਣਾ ਆ ਸੈਂਪਲ
ਲਓ,
ਲੈ ਮੋਨੂੰ ਮੈਨੂੰ ਵੀ ਕੱਢ ਕੇ ਫੜਾ ਦੇ
ਕਰ ਲੈ।
ਟੁੱਟ ਕੇ ਪੈ ਗਏ, ਟੁੱਟ ਕੇ ਪੈ ਗਏ ਬੰਦੇ, ਟੁੱਟ ਕੇ ਪੈ ਗਏ। ਹਾਂਜੀ, ਘੜੀ ਪਾਉਂਦੇ ਆ, ਵੇਟ ਕਰ ਲਓ।
ਤਾਈ ਬਾਬਾ।
ਮੈਨੂੰ ਘਰੇ ਵੀ ਲੱਗੀ।
ਕਾਕੇ ਨੂੰ ਘੜੀ ਮਿਲ ਗਈ ਸੀ।
ਤਾਤਾ ਦੀ ਦਾਦਾ ਦੀ।
4 ਵੱਜ ਗਏ।
ਘੜੀਆਂ ਆਪਾਂ ਪਾ ਲਈਆਂ ਆ ਤੇ ਚਲੋ ਅੰਦਰ ਚਲੋ ਬਈ, ਟਾਈਮ ਵੇਸਟ ਨਾ ਕਰੋ, ਸਲਾਈਡਾਂ ਕਰੋ ਜਲਦੀ ਜਲਦੀ। ਦੀਪੂ ਫੋਟਾਂ ਦੇ, ਦੀਪੂ ਨੂੰ ਫੋਟਾਂ ਦਾ ਰਹਿੰਦਾ, ਦੀਪੂ ਨੂੰ ਫੋਟਾਂ ਦਾ ਰਹਿੰਦਾ।
ਆਗੋ ਦੇਨ।
ਚਲੋ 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 ਚਲੋ, ਆਜੋ। ਐ ਘੜੀ ਤੇ ਲਾਉਂਦੇ ਆ ਉਹਦੇ, ਇਦਾਂ ਚੈੱਕ ਹੁੰਦੀਆਂ ਘੜੀਆਂ। ਖੋਲ੍ਹਦੇ ਗੇਟ। ਲਓ ਜੀ, ਬਹੁਤ ਸੋਹਣਾ ਆ। ਐਂਟਰੀ ਹੋ ਗਈ ਆ ਜੀ ਤੇ ਸਮਾਨ ਸਮੂਨ ਜੇ ਤੁਸੀਂ ਲੈਣਾ ਇੱਧਰੋਂ ਲੈ ਸਕਦੇ ਆ। ਤੇ ਨਾਲ ਹੀ ਆ ਲਿਖਿਆ ਇੱਥੇ ਕੀ ਕੀ ਆ, ਤੇ ਉੱਥੇ ਤੁਸੀਂ ਜਾ ਸਕਦੇ ਆ। ਹੈਗਾ ਬਾਹਲਾ ਵੱਡਾ ਆ ਤੇ ਹੌਲੀ ਹੌਲੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰਦਾ, ਕਿਉਂਕਿ ਆਪਾਂ ਇੰਜੋਏ ਵੀ ਕਰਨਾ ਆ, ਤੁਹਾਨੂੰ ਦਿਖਾਉਂਦੇ ਵੀ ਆ ਨਾਲ ਨਾਲ ਥੋੜਾ ਥੋੜਾ ਕਲਿੱਪਾਂ। ਤੇ ਚਲੋ ਠੀਕ ਆ, ਮਿਲਦੇ ਬਾਅਦ ਵਿੱਚ।
ਉਹ ਕੋਈ ਨਹੀਂ, ਕੋਈ ਨਹੀਂ, ਮੱਥਾ ਟਿਕਾ।
ਨਹੀਂ ਨਹੀਂ, ਸਾਰੇ ਚੱਪਲਾਂ ਵਾਲੇ, ਸਾਰੇ ਚੱਪਲਾਂ ਪਾਈਆਂ, ਸਾਰਿਆਂ ਨੇ ਚੱਪਲਾਂ ਪਾਈਆਂ ਆ।
ਇਹ ਵੀ ਦੀਪੂ ਹੈ ਕਰਾ ਗਏ ਵੀ।
ਲੈ ਵੀ ਵਧੀਆ ਬਣਾਇਆ ਵੀ ਆ।
ਆਹਾ, ਬਟਰ ਚਿਕਨ ਵੀ ਬਣਿਆ। ਗੱਡੀ ਚਲਾਓ, ਗੱਡੀ ਚਲਾਓ, ਬੰਦੂਕ ਚਲਾਓ, ਬੰਦੂਕ।
ਵਾਹ ਤੇ ਭਾਜੀ ਆ ਦੇ ਭਾਜੀ, ਆਟੋ ਭਾਜੀ, ਆਟੋ।
ਅੱਛਾ, ਇਦਾਂ ਆ, ਇਦਾਂ ਐ। ਓਏ ਤੂੰ ਜੁੱਤੀਆਂ ਨਾਲ ਗਏ ਤੂੰ, ਤੂੰ ਜੁੱਤੀਆਂ ਆਤੀਆਂ ਨਾਲ ਗਏ ਤੂੰ।
ਤੂੰ ਏਦਾਂ ਵੀਡੀਓ ਨਾ ਪਾ ਦੀ ਸਾਰੇ।
ਮੈਂ ਕਿਹਾ ਤੂੰ ਜੁੱਤੀਆਂ ਜੁੱਤੀਆਂ ਨਾ ਖਾ ਲਈ ਗਿਆ।
ਮੈਂ ਕਿਹਾ ਇੰਨਾ ਪ੍ਰੈਸ਼ਰ ਦੇ ਨਾਲ ਨਾ ਮਾਰ।
ਵਿੱਚ ਆਵਾਜ਼ ਨਹੀਂ ਆਉਂਦੀ ਹੋਣੀ ਨਾ ਸੱਚ ਨਾਲ।
ਵਧੀਆ ਲੱਗਦਾ ਪਿਆ ਦੇਖਣ ਲਈ ਹੈ ਤਾਂ ਇਹ ਰਿਸਕੀ ਆ, ਪਰ ਕਰਾਂਗੇ ਜ਼ਰੂਰ।
ਫਸਟ ਟਾਈਮ ਇਦਾਂ ਕਰੋ, ਇਹ ਫਸਟ ਟਾਈਮ।
ਇਹ ਪਹਿਲਾ ਸਾਡਾ ਚਾਂਸ ਆ।
ਚਾਂਸ ਆ।
ਪਹਿਲਾ ਸਾਡਾ ਚਾਂਸ ਆ।
ਪਹਿਲਾ ਸਾਡਾ ਚਾਂਸ ਆ।
ਕੀ ਕਰਨ ਕੀ ਡਿਆ ਹੈ? ਕਰਨ ਕੀ ਡਿਆ ਪਤਾ ਨਹੀਂ।
ਕੀ ਕਰਨ ਕੀ ਕਰਦੇ ਆ?
ਉਧਰ ਦਾ ਭਾਈ, ਉਹ ਭਾਈ ਉੜਦਾ।
ਉਹ ਕਿੱਥੇ ਗਏ? ਹੋਰ। ਹੱਥ ਛੱਡ ਦੋ। ਕਹਿੰਦੇ ਛੱਡ ਦੋ, ਛੱਡ ਦੋ।
ਹੱਥ ਛੱਡ ਦੇ।
ਛੱਡ ਦੋ।
ਉਹ ਤੇਰੀ। ਲਓ ਜੀ, ਆਹ ਕੰਮ ਤਾਂ ਆਪਾਂ ਫਤਿਹ ਕਰਤਾ।
ਇੱਕ ਨੰਬਰ ਹੈ ਜੀ।
ਹੈਗਾ ਇੱਕ ਨੰਬਰ ਹੈ, ਨਜ਼ਾਰਾ ਪੂਰਾ ਵੀ। ਪੈਸੇ ਵਸੂਲ ਆ ਤਾਂ ਇੱਕ ਨੇ ਪੈਸੇ ਵਸੂਲ ਹੋ ਗਏ।
ਹਾਂ।
ਮੈਂ ਕਿਹਾ ਇੱਕ ਨੇ ਪੈਸੇ ਵਸੂਲ ਹੋ ਗਏ। ਹੁਣ ਆਪਾਂ ਜਾ ਰਹੇ ਹਾਂ ਅਗਲੀ ਸਲਾਈਡ ਤੇ।
ਹੌਲੀ ਹੌਲੀ ਆਪਾਂ।
ਤੇ ਪਹਿਲਾਂ ਦੇਖੀਏ ਬੁੜੀਆਂ ਸਾਡੀਆਂ ਕਿੱਥੇ ਆ। ਅਸੀਂ ਜਾਵਾਂਗੇ ਆਹ ਵਾਲੀ ਸਲਾਈਡ ਤੇ। ਆਹ ਜਿਹੜੇ ਖੋਬੇ ਜਿਹੇ ਡਿੱਗਣਾ ਉੱਥੋਂ, ਉੱਥੋਂ ਉੱਪਰ ਆਉਣਾ ਆ। ਤੇ ਖੋਬੇ ਤੋਂ ਜਾਣਾ ਆ ਇੱਧਰ। ਆਹ ਉੱਥੇ ਡਿੱਗਣਾ ਅਸੀਂ। ਨਜ਼ਾਰਾ ਜਾਣਾ ਆ। ਤੇ ਬਈ ਹਾਰਟ ਅਟੈਕ ਨਾ ਆ ਜਾਵੇ ਸਾਲਾ ਰਾਤ ਜੀ।
ਉੱਥੇ ਉਹ ਨਹੀਂ, ਗਾਈਡਰ ਨਹੀਂ ਹੈਗੇ ਵੀ ਜਾਣਾ ਕਿੱਧਰ ਦੀ ਆ, ਆਉਣਾ ਕਿੱਧਰ ਉਹ।
ਪੌੜੀ ਜਾ ਚੜ੍ਹ ਚੜ੍ਹ ਥੱਕ ਹੀ ਜਾਣਾ ਆਪਾਂ ਤਾਂ। ਅੱਛਾ, ਉਹ ਤੇ ਉਹ ਖਤਰਨਾਕ ਕੰਮ ਹੈ।
ਉਹ ਤਾਂ ਕੀ ਬਾਬਾ।
ਸਿਰਾ, ਸਿਰਾ, ਇੱਕ ਨੰਬਰ, ਇੱਕ।
ਲਓ ਜੀ, ਆਹ ਵੀ ਸਲਾਈਡ ਕਰ ਲਈ ਆ, ਤੁਸੀਂ ਵੀਡੀਓ ਦੇਖ ਲਈ ਹੋਣੀ ਆ, ਜੈ ਨੇ ਸ਼ੂਟ ਕੀਤੀ। ਮੈਂ ਕਿਹਾ ਸਿਰਾ, ਇੱਕ ਸਕਿੰਟ ਲਈ ਦਾ ਦਿਲ ਉੱਪਰ ਨੂੰ ਆਇਆ ਦਾ ਮੂੰਹ ਵਿੱਚ ਨੂੰ। ਵਾ ਨਜ਼ਾਰਾ ਪੂਰਾ ਨਾ, ਪੈਸੇ ਵਸੂਲ ਆ ਵੀ ਇੱਥੇ। ਪਹਿਲੀ ਵਾਰੀ ਅਸੀਂ ਆਏ ਆ, ਸਾਰਿਆਂ ਨਾਲੋਂ ਬੈਸਟ ਐ AquaPlanet ਤੇ। ਜ਼ਬਰਦਸਤ ਰਾਈਡਾਂ, ਜ਼ਬਰਦਸਤ ਸਲਾਈਡ ਆ ਸਾਰੀ। ਚਲੋ ਠੀਕ ਆ, ਫਿਰ ਹੁਣ ਅਗਲੀ ਸਲਾਈਡ ਤੇ ਮਿਲਦੇ ਆ। ਤੇ ਹੁਣ ਭਾਜੀ ਹੁਣੀ ਗਏ ਆ, ਰਿੰਪਲ ਨੇ ਵੀ ਕਰ ਲਈ, ਵੱਡੀ ਗੱਲ ਇਹ ਆ। ਹਾਂਜੀ ਮੈਡਮ ਜੀ, ਕਿੱਦਾਂ ਲੱਗਾ?
ਬਹੁਤ ਵਧੀਆ, ਸੋਹਣਾ।
ਕਿੱਦਾਂ ਲੱਗਾ ਜੀ?
ਬਹੁਤ ਜ਼ਿਆਦਾ ਵਧੀਆ, ਪਰ ਏਦਾਂ ਲੱਗਾ।
ਅਸੀਂ ਵੀ ਉਹ ਕਰਕੇ ਆਈਏ।
ਅਸੀਂ ਦੋ ਵਾਰੀ ਕੀਤਾ। ਨਹੀਂ, ਆ ਜਾਓ ਨਾਲ ਹੀ ਹੁਣ। ਅਸੀਂ ਅਗਲੀ ਸਲਾਈਡ ਤੇ ਚੱਲੇ ਬਈ। ਲਓ ਜੀ, ਦੇਖੋ ਜੀ, ਸਿਸਟਮ ਵਧੀਆ। ਨਿਆਣੇ ਉਹ ਪਰਲੇ ਪਾਸੇ ਆ ਸ਼ਾਇਦ। ਚਲੋ ਆ ਜਾਓ ਫਿਰ ਦੇਖੀਏ।
ਆਹੋ, ਨਿਆਣਿਆਂ ਨੂੰ ਲੈ ਆਈਏ।
ਕਿੱਧਰ ਨੇ ਨਿਆਣੇ ਦਾ?
ਆਪਣੇ ਕੋਲ ਨੇ। ਇੱਧਰ ਆਹ ਲੈ ਕੇ।
ਇੱਧਰ ਹੀ ਹੋਣੇ ਨਿਆਣਿਆਂ ਦੇ।
ਫੇਰ ਮੱਛੀਆਂ ਆ ਗਈਆਂ।
ਗਾਮੀ ਤੋੜ ਰਹੇ।
ਆ ਦੇ, ਆ ਦੇ, ਆ ਦੇ।
ਮੈਂ ਬਣਾਉਣ ਲਿਆ ਵਿੱਚ।
ਮੈਂ ਪਤਾ ਕਿੱਦਾਂ ਕਰਦੀ ਸੀ ਸਾਰਕਾ ਨੂੰ, ਸਾਰਕਾ ਸਾਰਕਾ ਸਾਰਕਾ।
ਪਾਣੀ ਵਾਂਗੂ।
ਉਹ ਗੰਦ ਚ ਪਾਉਂਦੇ ਪਾਣੀ, ਆਪਣੇ ਉੱਪਰ ਪਾਣੀ ਪਾਉਣ ਲੱਗਾ ਬੰਦਾ। ਇਹ ਓਹ ਸ਼ੀਸ਼ੇ ਦੀਦੀ ਹੋਣੀ ਆਉਂਦੀਆਂ ਹੈ। ਕਿੱਧਰ ਚਲ ਗਿਆ ਉਹ? ਤੁਹਾਡੀ ਨੂੰ ਵਿੱਚ ਬੈਠ ਗਿਆ, ਵਿੱਚ ਲੱਗ ਗਿਆ ਸੀ, ਵਿੱਚ ਲੱਗ ਗਿਆ ਸੀ। ਹਾਂਜੀ, ਕਿੱਦਾਂ ਸਾਰੇ? ਲਓ ਜੀ, ਸਲਾਈਡਾਂ ਆਪਾਂ ਸਾਰੀਆਂ ਕਰ ਲਈਆਂ, ਇੱਕ ਦੋ ਰਹਿ ਗਈਆਂ ਸੀ, ਥੱਕ ਹੋ ਗਿਆ ਤੇ ਨਹੀਂ ਕਰ ਹੋਣੀਆਂ। ਟਾਈਮ ਹੋ ਗਿਆ 3, 3:30 ਵੱਜ ਗਏ ਆ ਤੇ ਸਫ਼ਰ ਸਾਡਾ ਹੈਗਾ ਬਹੁਤ ਦੂਰ ਦਾ, 7 ਘੰਟੇ ਲੱਗ ਜਾਣੇ ਆ। ਤੇ ਹੁਣ ਅਸੀਂ ਚੱਲੇ, ਮੈਂ ਤੇ ਦੀਪੂ ਲੈਣ ਚੱਲੇ ਸਮਾਨ, ਤੇ ਉਹ ਚੱਕਾਂਗੇ ਤੇ ਫਿਰ ਅਸੀਂ ਘਰ ਨੂੰ ਚੱਲਣਾ।
ਉਹ ਜਿਹੜਾ ਪੀਜ਼ਾ
ਬਰਗਰ ਪੀਜ਼ਾ, ਪੀਜ਼ਾ ਬਰਗਰ ਆਉਂਦਾ, ਉਹ ਸਗਾਨ ਕਟਾਰ ਫਸ ਗਿਆ ਸੀ। ਚਲੋ ਠੀਕ ਆ, ਮਿਲਦੇ ਬਾਅਦ ਵਿੱਚ। ਲਓ ਜੀ, ਆਪਾਂ ਹੋ ਗਏ ਹੁਣ ਤਿਆਰ, ਚੱਲੇ ਹੁਣ ਘਰ ਨੂੰ ਫੌਜਾਂ। ਤੇ ਨਜ਼ਾਰਾ ਬਹੁਤ ਆਇਆ ਵੀ। ਜਿਹੜੇ ਜਿਹੜੇ ਇੱਥੇ ਫਿਲੀਪੀਨ ਦੇ ਵਿੱਚ ਹੈਗੇ ਆ, AquaPlanet ਜ਼ਰੂਰ ਵਿਜ਼ਿਟ ਕਰਿਓ ਜੇ ਨਜ਼ਾਰੇ ਲੈਣੇ ਜ਼ਿੰਦਗੀ ਦੇ।
ਇੱਕ ਨੰਬਰ।
ਇੱਕ ਨੰਬਰ। ਮੈਂ ਕਿਹਾ ਬੰਦਾ ਹਿੱਲ ਜਾਂਦਾ ਪੂਰਾ ਸਲਾਈਡ ਕਰਕੇ। ਓਹ ਹੋ ਹੋ ਹੋ, ਧੰਨ ਧੰਨ। ਇੱਧਰ ਦੇਖੋ, ਮੈਂ ਕਿਹਾ ਦੀਪੂ ਨੇ ਸਲਾਈਡ ਦੇ ਚਿੱਬ ਕੱਢ ਤੇ ਚਿੱਬ ਮਿੱਤਰੋ, ਚਿੱਬ। ਔਰ ਸਾਡੇ ਇੱਕ ਬੰਦਿਆਂ ਨੇ ਬਹੁਤ ਸਲਾਈਡਾਂ ਕਰ ਲਈਆਂ। ਉਹ ਬੈਠੇ ਸਾਡੇ ਵੱਡੇ ਭਾਈ, ਉਹ ਉਧਰ ਬੈਠੇ ਆ, ਬੱਦਲ ਹੋ ਗਿਆ ਵੀਰ ਜੀ। ਤੇ ਹਾਂਜੀ ਮੈਡਮ ਜੀ, ਮੈਡਮ ਹੁਣੀ ਹੋ ਗਏ ਤਿਆਰ, ਦੇਖੋ।
ਹਾਂਜੀ, ਬਹੁਤ ਜ਼ਿਆਦਾ ਇੰਜੋਏ ਕੀਤਾ, ਸਾਡੇ ਪੈਸੇ ਮਤਲਬ ਕਿ ਵਸੂਲ ਹੋ ਗਏ, ਬੜਾ ਮਜ਼ਾ ਆਇਆ। ਅੱਜ ਪਹਿਲੀ ਵਾਰ ਏਡੀਆਂ ਵੱਡੀਆਂ ਵੱਡੀਆਂ ਸਲਾਈਡਾਂ ਕੀਤੀਆਂ।
ਰਿੰਪਲ ਨੇ ਤਾਂ ਪਹਿਲਾਂ ਡਰਦੀ ਹੁੰਦੀ ਸਲਾਈਡ ਤੋਂ।
ਨਹੀਂ, ਉਹਦਾ ਡਰ ਹੁਣ ਜਿੱਦਾਂ ਨਾ ਮੈਰਿਜ ਤੋਂ ਬਾਅਦ ਇਦਾਂ ਡਰ ਲੱਗਦਾ ਇਦਾਂ ਦੀਆਂ ਚੀਜ਼ਾਂ ਤੋਂ, ਕਿਉਂਕਿ ਬੱਚਿਆਂ ਨੂੰ ਵੀ ਸਾਂਭਣਾ ਜ਼ਿੰਮੇਵਾਰੀ ਹੁੰਦੀ, ਪਰ ਅੱਜ ਡਰ ਡੁਰ ਹੈ ਨਾ ਇੱਕ ਸਾਈਡ ਤੇ ਰੱਖ ਕੇ।
ਝਾਕਾ ਨਿਕਲ ਗਿਆ। ਅੱਜ ਕਹਿੰਦੀ ਬੱਚੇ ਜਾਣ ਪਰੇ, ਅਸੀਂ ਚੱਕ ਦੇਣਾ ਕੰਮ।
ਮੈਂ ਪਤਾ ਉੱਪਰ ਜਾ ਕੇ ਸਾਰਿਆਂ ਤੋਂ ਮੈਂ ਇਹ ਕਿਹਾ, ਮੈਂ ਭਾਬੀ ਸੀਗੇ ਨਾਲ, ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀਆਂ ਚੱਪਲਾਂ ਵੀ ਘਰ ਨੂੰ ਲੈ ਜਿਓ, ਮੇਰੇ ਨਿਆਣੇ ਵੀ ਘਰ ਨੂੰ ਲੈ ਜਿਓ।
ਆ ਚੱਪਲਾਂ ਦਾ ਫਿਕਰ ਸੀ ਨਾ ਨਵੀਆਂ ਦਾ।
ਮੈਂ ਕਿਹਾ ਮੇਰੇ ਨਿਆਣੇ ਵੀ ਘਰ ਨੂੰ ਲੈ ਜਾਓ, ਮੈਂ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਬਹੁਤ ਵਧੀਆ ਜੀ, ਬਹੁਤ ਵਧੀਆ ਟ੍ਰਿਪ ਰਿਹਾ ਸਾਡਾ ਇੱਧਰਲਾ।
ਨਹੀਂ, ਬਹੁਤ ਵਧੀਆ।
ਤੇ ਆਓ ਤੁਸੀਂ ਵੀ ਸਾਰੇ ਰਲ ਮਿਲ ਕੇ AquaPlanet ਵਧੀਆ ਦੇਖਣ ਯੋਗ ਆ ਤੇ ਇੰਜੋਏ ਕਰਨ ਲਈ, ਜਿਹੜੇ ਇੰਜੋਏ ਕਰਨਾ ਚਾਹੁੰਦੇ ਉੱਥੇ ਆਉਣ।
ਹਾਂ, ਬਹੁਤ, ਹਾਂ ਸੱਚੀ ਬਹੁਤ ਜ਼ਿਆਦਾ ਇੰਜੋਏ ਹੁੰਦਾ ਆ। ਹਾਂ, ਉਹ 1200 ਰੁਪਈਆ ਤਾਂ ਮਾਲੂਮ ਨਹੀਂ ਹੁੰਦਾ, 1200 ਦੀ ਟਿਕਟ ਹੈ, ਉਹ ਤਾਂ ਮਾਲੂਮ ਵੀ ਨਹੀਂ ਹੁੰਦਾ।
ਜੇ ਤੁਹਾਡਾ ਜਨਮ ਦਿਨ ਆ, ਤੁਹਾਨੂੰ ਫ੍ਰੀ ਆ।
ਹਾਂ, ਤੇ
ਠੀਕ ਹੈ ਜੀ, ਤੇ 9 ਤੋਂ 5 ਹੁੰਦੀ ਇਹਨਾਂ ਦੀ ਓਪਨਿੰਗ।
ਬਹੁਤ ਵਧੀਆ ਲੱਗਾ ਮੈਨੂੰ ਸੱਚੀ ਕਹਿੰਦੇ, ਫੁੱਲ ਇੰਜੋਏ ਕੀਤਾ ਸੀ। ਤਾਂ ਇੰਨਾ ਦੂਰ ਦਾ ਵੀ ਸਫ਼ਰ ਮਤਲਬ ਕਿ ਮਾਲੂਮ ਹੀ ਨਹੀਂ ਹੋਇਆ ਹੁਣ ਤਾਂ ਥਕਾਵਟ ਸੱਚੀ।
ਮਾਲੂਮ ਨਹੀਂ ਹੋਇਆ, ਥਕਾਵਟ ਉਤਰ ਗਈ ਯਾਰ, ਹੁਣ ਥੱਕ ਹੋ ਗਿਆ ਪਰ ਜਦੋਂ ਅਸੀਂ ਬਾਹਰ ਆ ਗਏ ਆ।
ਹਾਂ, ਬੜਾ ਇੰਜੋਏ ਕੀਤਾ।
ਤੇ ਹੁਣ ਅਸੀਂ ਚੱਲੇ ਘਰ ਨੂੰ, ਤੇ ਰੱਬ ਰਾਖਾ, ਮਿਲਦੇ ਅਗਲੇ ਬਲੌਗ ਦੇ ਵਿੱਚ। ਲਵ ਯੂ ਸਾਰਿਆਂ ਨੂੰ, ਚੰਗਾ ਹੋਵੇ, ਬਾਏ ਬਾਏ, ਟੇਕ ਕੇਅਰ।
ਹਾਂਜੀ।